ਲਾਇਨ ਕਲੱਬ ਗ੍ਰੇਟਰ ਨਕੋਦਰ Ekta Lehar ਦੀ ਟੀਮ ਪਿੰਡ ਲਿੱਤਰਾਂ ਦੇ ਵਿੱਚ ਮੌਜੂਦ ਆ, ਜਿੱਥੇ ਕਿ ਇਸ ਕਲੱਬ ਵੱਲੋਂ ਅੱਜ ਫ੍ਰੀ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਵਾ। ਦਵਾਈਆਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ, ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ ਔਰ ਜਿਹੜੇ ਅੱਖਾਂ ਦੇ ਲੋੜਵੰਦਾਂ ਦੇ ਆਪਰੇਸ਼ਨ ਵੀ ਫ੍ਰੀ ਕੀਤੇ ਜਾਣਗੇ। ਤੋ Ekta Lehar ਦੀ ਟੀਮ ਦਾ ਇੱਕ ਉਪਰਾਲਾ ਹੁੰਦਾ ਹਰ ਜਗ੍ਹਾ ਹਰ ਤਰੀਕ ਪਹੁੰਚਣ ਦਾ। ਗੱਲਬਾਤ ਵੀ ਥੋੜ੍ਹੀ ਜਿਹੀ ਕਰ ਲੈਂਦੇ ਆ। ਸਾਡੇ ਨਾਲ ਸਰਬਜੀਤ ਧੀਮਾਨ ਜੀ ਨੇ, ਜੋ ਕਿ ਸਮਾਜ ਸੇਵਕ ਨੇ। ਬਾਰੀ ਬਾਰੀ ਸਰ, ਮੈਂ ਸਾਰਿਆਂ ਕੋਲ ਆਵਾਂਗਾ ਸਰ।
ਹਾਂਜੀ।
Welcome ਜੀ, ਸਵਾਗਤ ਤੁਹਾਡਾ ਜੀ।
ਬਹੁਤ ਸਵਾਗਤ ਹੈ ਜੀ। ਲਾਇਨਜ ਕਲੱਬ ਨਕੋਦਰ ਗ੍ਰੇਟਰ ਅਤੇ ਸਰਦਾਰ ਪ੍ਰਗਟ ਸਿੰਘ ਜੀ, ਇਹਨਾਂ ਦੇ ਮੱਟੂ ਹੋਣਾਂ ਜੀ ਲਵਾ ਰਹੇ ਆ। ਇਹਨਾਂ ਨੇ ਕਾਫੀ ਇਹਦਾ ਸਹਿਯੋਗ ਕੀਤਾ ਤੇ ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ।
ਸਰ, ਪਿੰਡ ਲਿੱਤਰਾਂ ਦੇ ਵਿੱਚ ਅੱਜ ਕਿੱਦਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਵਧੀਆ ਜੀ, ਕਾਫੀ ਦੇਖੋ ਤੁਹਾਡੇ ਸਾਹਮਣੇ ਰਸ਼ ਬਹੁਤ ਆ।
ਜੀ ਜੀ। ਤੇ ਕਿੰਨੇ ਤੋਂ ਕਿੰਨੇ ਟਾਈਮ ਸੀ ਜੀ ਇਹਦਾ?
ਟਾਈਮ ਸੀਗਾ ਜੀ 10 ਤੋਂ ਲੈ ਕੇ 12 ਵਜੇ ਤੱਕ।
ਪਰ ਇਹ ਮੈਨੂੰ ਲੱਗਦਾ ਵੀ ਟਾਈਮ ਵਧਾਉਣਾ ਪੈਣਾ।
ਚੱਲੀ ਜਾਂਦਾ ਹਾਲੇ, ਕਾਫੀ ਰਿਸਪੌਂਸ ਆ ਰਿਹਾ।
ਪਿੰਡ ਲਿੱਤਰਾਂ ਵਿਖੇ ਅਸੀਂ ਅੱਜ ਇੱਕ ਵਾਰੀ ਫੇਰ ਦੂਜੀ ਵਾਰੀ ਇੱਥੇ ਆਏ ਹਾਂ। ਸਰਦਾਰ ਪ੍ਰਗਟ ਸਿੰਘ ਮੱਟੂ, ਜਿਹੜੇ ਕਿ ਸਾਡੇ ਨਾਲ ਹਮੇਸ਼ਾ ਰਾਬਤਾ ਰੱਖਦੇ ਨੇ, ਅਸੀਂ ਇਹਨਾਂ ਦੇ ਸਪਾਂਸਰਸ਼ਿਪ ਵਿੱਚ ਇਹ ਦੂਜਾ ਫ੍ਰੀ ਆਈ ਆਪਰੇਸ਼ਨ ਕੈਂਪ ਕਰ ਰਹੇ ਹਾਂ। ਸਾਨੂੰ ਬਹੁਤ ਚੰਗਾ ਲੱਗਦਾ ਹੈ ਕਿ ਭਾਵੇਂ ਇਸ ਮੁਲਕ ਤੋਂ ਸੱਤ ਸਮੁੰਦਰ ਪਾਰ ਚਲੇ ਗਏ ਨੇ, ਪਰ ਇਹਨਾਂ ਦੀ ਜਿਹੜੀ ਵਿਰਾਸਤ ਹੈ ਉਹ ਇੱਥੇ ਹੀ ਵਸਦੀ ਹੈ। ਇਸ ਧਰਤੀ ਨਾਲ ਇਹਨਾਂ ਨੂੰ ਪਿਆਰ ਹੈ ਔਰ ਇੱਥੇ ਬਾਰ-ਬਾਰ ਆਉਂਦੇ ਹਾਂ। ਰੋਬਲ ਜੀ, ਜਿਨ੍ਹਾਂ ਨੂੰ ਇਹ ਵਿੱਕੀ ਕਹਿੰਦੇ ਆ, ਉਹਨਾਂ ਨਾਲ ਕੰਟੈਕਟ ਕਰਦੇ ਨੇ ਔਰ ਇਸ ਕੈਂਪ ਦਾ ਆਯੋਜਨ ਕਰਦੇ ਨੇ। ਪਿਛਲੀ ਵਾਰ ਨਾਲੋਂ ਵੀ ਜ਼ਿਆਦਾ ਇੱਥੇ ਭਰਵਾਂ ਹੁੰਗਾਰਾ ਮਿਲਿਆ ਹੈ। ਅੱਜ ਇੱਥੇ ਫ੍ਰੀ ਜਿਹੜੀਆਂ ਨੇ ਐਨਕਾਂ ਵੀ ਦਿੱਤੀਆਂ ਗਈਆਂ ਨੇ ਔਰ ਹਰਬਲ ਇੰਟਰਨੈਸ਼ਨਲ ਵੱਲੋਂ ਵੀ ਕੈਂਪ ਲਗਾਇਆ ਗਿਆ ਹੈ, ਜੋ ਕਿ ਆਲ ਇੰਡੀਆ ਫ੍ਰੀ ਹੈ ਬਿਲਕੁਲ। 95 ਕੰਟਰੀਜ਼ ਵਿੱਚ ਇਹ ਹਰਬਲ ਇੰਡੀਆ ਜਿਹੜਾ ਕੰਮ ਕਰਦਾ ਹੈ। ਸਿਰਫ ਇਹਨਾਂ ਨੇ ਤੁਹਾਨੂੰ ਇੱਕ ਸੈਂਸਰ ਕਰਕੇ ਤੁਹਾਡੀ ਰਿਪੋਰਟ ਜਿਹੜੀ ਹੈ ਉਸੇ ਵੇਲੇ ਇੰਸਟੈਂਟ ਦੇ ਦੇਣੀ ਹੈ।
ਕੀ ਨਾਂ ਸਰ ਇਹਨਾਂ ਦਾ ਦੱਸਿਆ ਜੀ?
ਪ੍ਰਗਟ ਸਿੰਘ ਮੱਟੂ।
ਪ੍ਰਗਟ ਸਿੰਘ ਮੱਟੂ।
ਜੀ।
ਇੱਕ ਪਹਿਲੇ ਕਲੈਪਿੰਗ ਹੋ ਜਾਵੇ ਜੀ ਇਹਨਾਂ ਦੇ ਨਾਂ ਤੇ, ਬਹੁਤ ਵਧੀਆ ਕੰਮ ਕਰ ਰਹੇ ਨੇ।
ਇੱਕ ਸਰ ਬਹੁਤ ਵਧੀਆ ਕੰਮ ਕਰ ਰਹੇ ਹੋ, ਐਪਰੀਸ਼ੀਏਟ ਕਰਦੇ ਆ ਤੁਹਾਨੂੰ। ਅੱਜ ਤੁਹਾਨੂੰ ਸਲਾਮ ਆ ਸਾਡੇ ਵੱਲੋਂ। ਜਿਹੜਾ ਅੱਖਾਂ ਆ ਬੰਦੇ ਲਈ ਬਹੁਤ ਜ਼ਰੂਰੀ ਆ, ਅੱਖਾਂ ਦੇ ਤੁਸੀਂ ਇਲਾਜ ਕਰਵਾ ਰਹੇ ਹੋ। ਸਭ ਤੋਂ ਪਹਿਲੇ ਤੁਹਾਡਾ ਮੈਂ ਨਾਂ ਤੁਹਾਡੇ ਮੂੰਹੋਂ ਹੀ ਸੁਣਨਾ ਚਾਹਾਂਗਾ।
ਪ੍ਰਗਟ ਸਿੰਘ ਮੱਟੂ।
ਪ੍ਰਗਟ ਸਿੰਘ ਜੀ, ਕਿਹੜੀ ਜਗ੍ਹਾ ਤੋਂ ਜੀ?
ਮੈਂ ਇੰਗਲੈਂਡ ਤੋਂ।
ਇੰਗਲੈਂਡ ਤੋਂ। ਸਰ, ਲਿੱਤਰਾਂ ਤੋਂ ਜੀ, ਬਿਲਕੁਲ।
ਅਫੀਸ਼ੀਅਲੀ ਮੈਂ ਲਿੱਤਰਾਂ ਤੋਂ।
ਲਿੱਤਰਾਂ ਪਹਿਲੇ ਕਹਾਂਗੇ ਕਿ ਜੰਮਪਲ ਲਿੱਤਰਾਂ ਦੇ ਆ ਤੁਸੀਂ।
ਜੰਮੇ ਲਿੱਤਰੀਂ ਹੋਏ।
ਜੰਮੇ ਲਿੱਤਰਾਂ ਦੇ ਆ। ਸਰ, ਕਿੱਦਾਂ ਤੁਹਾਡੇ ਮਨ 'ਚ ਵਿਚਾਰ ਆਇਆ ਕਿ ਇਹ ਅੱਖਾਂ ਦੇ ਬਾਰੇ ਕੈਂਪ ਲਾਉਣਾ ਚਾਹੀਦਾ?
2 ਸਾਲ ਪਹਿਲਾਂ ਮੈਂ ਤੇ ਮੇਰੇ ਬ੍ਰਦਰ ਨੇ ਸੁਜੈਸਟ ਕੀਤਾ ਸੀ, ਕਜ਼ਨ ਨੇ, ਪਰ ਉਹਨਾਂ ਨੇ ਤੇ ਬਹੁਤ ਕਾਹਲੀ ਕੀਤੀ ਸੀ ਦਬਾ ਦਬ ਲਾਉਣ ਲਈ। ਪਰ ਮੇਰੇ ਥੋੜ੍ਹਾ ਪੇਸ਼ੈਂਸ ਸੀਗਾ, ਮੈਂ ਕਰਨਾ ਹੈਗਾ, ਆਪਣੇ ਟਾਈਮ ਦੇ ਨਾਲ ਕਰਨਾ, ਜਦੋਂ ਉਸ ਵਾਹਿਗੁਰੂ ਨੇ ਕਰਾਇਆ।
ਅੱਜ ਜਿੱਦਾਂ ਪੇਸ਼ੈਂਟ ਆ ਰਹੇ ਆ, ਹੋ ਸਕਦਾ ਕਈ ਪੇਸ਼ੈਂਟ ਜਿਹੜੇ ਤੁਹਾਨੂੰ ਦੁਆਵਾਂ ਦੇ ਰਹੇ ਹੋਣ ਵੀ ਇੱਕ ਵਧੀਆ, ਕਈਆਂ ਕੋਲ ਅੱਖਾਂ ਦੇ ਐਨਕਾਂ ਲਈ ਪੈਸੇ ਨਹੀਂ ਹੁੰਦੇ, ਕਈਆਂ ਕੋਲ ਆਪਰੇਸ਼ਨ ਦੇ ਲਈ ਪੈਸੇ ਨਹੀਂ ਹੁੰਦੇ। ਅੱਜ ਤੁਸੀਂ ਸਪਾਂਸਰ ਕਰ ਰਹੇ ਹੋ, ਇੱਕ ਕਿੱਦਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਜ਼ਿਆਦਾ ਵਧੀਆ ਲੱਗਾ। ਕਿਸੇ ਗਰੀਬ ਦੀ ਜਾਂ ਕਿਸੇ ਭੈਣ ਭਰਾ ਦੀ ਮਦਦ ਕਰਨਾ, ਜੇ ਸਾਡੇ ਕੋਲ ਹੈਗਾ ਤੇ ਅਸੀਂ ਜ਼ਰੂਰ ਕਰਦੇ ਰਵਾਂਗੇ, ਗਾਂਹ ਵੀ ਕਰਾਂਗੇ, ਹਮੇਸ਼ਾ ਕਰਦੇ ਰਵਾਂਗੇ ਜਿੰਨਾ ਚਿਰ ਜ਼ਿੰਦਗੀ ਆ।
ਇੱਕ ਹੋਰ ਕਲੈਪਿੰਗ ਜੀ। ਕਹਿੰਦੇ ਜਿੰਨੀ ਦੇਰ ਜ਼ਿੰਦਗੀ ਆ, ਓਨੀ ਦੇਰ ਤੱਕ ਬਿਲਕੁਲ ਜੀ ਲੋੜਵੰਦਾਂ ਦੀ ਸਹਾਇਤਾ ਕਰਨਾ। ਉਸ ਪਰਮ ਪਿਤਾ ਪਰਮਾਤਮਾ ਨੇ, ਵਾਹਿਗੁਰੂ ਨੇ, ਇੱਦਾਂ ਦੇ ਬੰਦੇ ਬਹੁਤ ਸੰਸਾਰ ਦੇ ਵਿੱਚ, ਦੇਸ਼ਾਂ ਦੇ ਵਿੱਚ ਘੱਟ ਹੁੰਦੇ ਆ। ਵਿਦੇਸ਼ਾਂ ਦੇ ਵਿੱਚ ਰਹਿ ਕੇ ਵੀ ਇਹ ਜਿਹੜਾ ਆਪਣੇ ਪਿੰਡ ਦਾ ਸੋਚਦੇ ਆ, ਆਪਣੇ ਪਿੰਡ ਨਾਲ ਪਿਆਰ ਕਰਦੇ ਆ। ਤੋ ਗੱਲਬਾਤ ਮੈਂ ਥੋੜ੍ਹੀ ਜਿਹੀ ਹੋਰ ਉੱਧਰਲੇ ਪਾਸੇ ਕਰਾਂਗਾ ਜ਼ਰੂਰ ਸਰ, ਤੁਹਾਡੇ ਨਾਲ ਵੀ। ਜੀ ਸਰ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਸਾਡੇ ਵਿੱਚ ਪ੍ਰਗਟ ਸਿੰਘ ਜੀ ਨੇ ਇੱਕ ਆਈ ਕੈਂਪ ਲਾਇਆ ਆ, ਕਿਉਂਕਿ ਅੱਖਾਂ ਜਿਹੜੀਆਂ ਇੱਕ ਇਨਸਾਨ ਦੀ ਬਹੁਤ ਜ਼ਰੂਰੀ ਅੰਗ ਹੈ। ਜੇ ਉਹ ਦੁਨੀਆ ਨੂੰ ਦੇਖ ਸਕਦਾ ਹੈ ਤਾਂ ਇਸ ਅੱਖਾਂ ਨਾਲ ਹੀ ਦੇਖ ਸਕਦਾ ਹੈ। ਜੇ ਇਸ ਦੁਨੀਆ ਦੀ ਖੂਬਸੂਰਤੀ ਹੈ, ਉਹ ਇਨ ਅੱਖਾਂ ਨਾਲ ਹੀ ਹੈ। ਜਿਸ ਬੰਦਾ ਜੋ ਅੱਖਾਂ ਦੇ ਨਾਲ ਨਹੀਂ ਦੇਖ ਪਾਉਂਦਾ, ਉਹਨੂੰ ਕਦੇ ਪੁੱਛ ਕੇ ਵੇਖੋ ਕਿ ਉਹਨੂੰ ਕਿੰਨੀ ਵੱਡੀ ਘਾਟ ਮਹਿਸੂਸ ਹੁੰਦੀ ਹੈ। ਤਾਂ ਜਿਹੜਾ ਅੱਜ ਪ੍ਰਗਟ ਸਿੰਘ ਜੀ ਨੇ ਤੇ ਸਾਡੇ ਲਾਇਨਸ ਕਲੱਬ ਨੇ ਮਿਲ ਕੇ ਜਿਹੜਾ ਉਪਰਾਲਾ ਕੀਤਾ ਹੈ, ਉਹਦੇ ਨਾਲ ਜਿਹੜੇ ਬੰਦਿਆਂ ਦੀ ਆਈਜ਼ ਦਾ ਆਪਰੇਸ਼ਨ ਹੋਊਗਾ, ਉਹ ਜਦੋਂ ਇਸ ਦੁਨੀਆ ਨੂੰ ਵੇਖਣਗੇ ਤਾਂ ਉਹਨਾਂ ਦੇ ਦਿਲਾਂ ਚੋਂ ਬਹੁਤ ਜ਼ਿਆਦਾ ਦੁਆਵਾਂ ਨਿਕਲਣਗੀਆਂ ਕਿ ਉਹਨਾਂ ਨੂੰ ਇਸ ਦੁਨੀਆ ਨੂੰ ਵਧੀਆ ਤਰੀਕੇ ਨਾਲ ਦੇਖਣ ਦਾ ਮੌਕਾ ਮਿਲਿਆ। ਤਾਂ ਮੈਂ ਅੱਜ ਪ੍ਰਗਟ ਸਿੰਘ ਜੀ ਦਾ, ਲਾਇਨਸ ਕਲੱਬ ਜੀ ਨਕੋਦਰ ਦਾ ਬਹੁਤ ਬਹੁਤ ਧੰਨਵਾਦੀ ਹਾਂ, ਤਾਂ ਏਕਤਾ ਲਹਿਰ ਦਾ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਆ ਕੇ ਸਾਡੇ ਵਿੱਚ ਇੱਕ ਇੰਨਾ ਵਧੀਆ ਉਪਰਾਲਾ ਕੀਤਾ। ਤਾਂ ਸਾਰੇ ਜਿਹੜੇ ਪੇਸ਼ੈਂਟ ਹੈ, ਮੈਂ ਉਹਨਾਂ ਨੂੰ ਦੁਆਵਾਂ ਦਿੰਦਾ ਕਿ ਉਹਨਾਂ ਦੀ ਸਾਰਿਆਂ ਦੀ ਅੱਖਾਂ ਜਿਹੜੀਆਂ ਉਹ ਬਿਲਕੁਲ ਠੀਕ ਠਾਕ ਹੋਣ।
ਅੱਜ ਲਾਇਨਸ ਕਲੱਬ ਗ੍ਰੇਟਰ ਵੱਲੋਂ ਅੱਖਾਂ ਦਾ ਕੈਂਪ ਸਰਦਾਰ ਪ੍ਰਗਟ ਸਿੰਘ ਜੀ ਲਿੱਤਰਾਂ ਵੱਲੋਂ ਸਪਾਂਸਰਸ਼ਿਪ ਦੇ ਅਧੀਨ ਲਾਇਆ ਗਿਆ। ਤਾਂ ਤਕਰੀਬਨ ਕਾਫੀ ਪਿੰਡ ਦੇ ਵਾਸੀ ਜਿਹੜੇ ਸੀ, ਉਹਨਾਂ ਨੇ ਇਹਦਾ ਲਾਭ ਲਿਆ। ਤਾਂ ਅਸੀਂ ਉਮੀਦ ਰੱਖਦੇ ਹਾਂ ਅੱਗੇ ਤੋਂ ਵੀ ਇਹ ਇੱਦਾਂ ਹੀ ਉਪਰਾਲੇ ਕਰਦੇ ਰਹਿਣਗੇ ਔਰ ਸਭ ਨੂੰ ਬਹੁਤ ਬਹੁਤ ਵਧਾਈ ਹੈ।
ਕੀ ਨਾਂ ਸਰ ਤੁਹਾਡਾ?
ਮੇਰਾ ਜੀ ਸੌਰਵ ਦਾਦਰੀਆ, ਮੈਂ ਟੀਮ ਯੰਗਸਟਰ ਡੋਨਰ NGO ਤੋਂ ਆਇਆ ਜੀ। ਇੱਥੇ ਪ੍ਰੋਫੈਸਰ ਵਿਨੇ ਜੀ, ਜੋ ਕਿ ਲਾਇਨਸ ਕਲੱਬ ਗ੍ਰੇਟਰ ਦੇ ਮੈਂਬਰ ਨੇ ਤੇ ਉਹਨਾਂ ਦੇ ਪੂਰੇ ਟੀਮ ਮੈਂਬਰ ਮੌਜੂਦ ਨੇ ਤੇ ਸਰਦਾਰ ਪ੍ਰਗਟ ਸਿੰਘ ਮੱਟੂ ਜੀ, ਜੋ ਕਿ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਦੇਸ਼ ਵਿਦੇਸ਼ ਦੇ ਵਿੱਚ ਜਾ ਕੇ ਵੀ ਉਹਨਾਂ ਨੇ ਪਿੰਡ ਦਾ ਜਿਹੜਾ ਪਿਆਰ ਆ, ਉਹਨੂੰ ਆਪਣੇ ਦਿਲ ਵਿੱਚ ਰੱਖਿਆ ਤੇ ਵਾਪਸ ਆ ਕੇ ਇੱਥੇ ਕੈਂਪ ਲਗਾ ਰਹੇ ਆ ਉਹਨਾਂ ਲੋਕਾਂ ਵਾਸਤੇ ਜੋ ਕਿ ਲੋੜਵੰਦ ਲੋਕ ਨੇ। ਉਹਨਾਂ ਵਾਸਤੇ ਮਸੀਹਾ ਬਣ ਕੇ ਆਪਾਂ ਕਹਿ ਸਕਦੇ ਆਏ ਆ। ਤੇ ਸਭ ਤੋਂ ਵੱਡਾ ਦਾਨ ਵੀ ਆਪਾਂ ਕਹਿ ਸਕਦੇ ਅੱਖਾਂ ਦਾ ਦਾਨ ਹੁੰਦਾ ਆ। ਅਸੀਂ ਸੁਣਦੇ ਹਾਂ ਕਿ ਅੱਖਾਂ ਗਈਆਂ ਜਹਾਨ ਗਿਆ। ਸੋ ਅੱਜ ਆਪਾਂ ਦੇਖ ਰਹੇ ਹਾਂ ਕਿੰਨੇ ਲੋਕ ਇੱਥੋਂ ਕੈਂਪ ਤੋਂ ਆਪਣਾ ਫਾਇਦਾ ਲੈ ਕੇ ਜਾ ਰਹੇ ਨੇ। ਮੁਫਤ ਵਿੱਚ ਆਪਾਂ ਦਵਾਈਆਂ ਪ੍ਰੋਵਾਈਡ ਕੀਤੀਆਂ ਆ, ਐਨਕਾਂ ਪ੍ਰੋਵਾਈਡ ਕੀਤੀਆਂ ਤੇ ਲੋੜਵੰਦਾਂ ਲਈ ਆਪਰੇਸ਼ਨ ਵੀ ਚੱਲ ਰਹੇ ਨੇ। ਸੋ ਮੈਂ ਲਾਇਨਸ ਕਲੱਬ ਗ੍ਰੇਟਰ ਤੇ ਸਰਦਾਰ ਪ੍ਰਗਟ ਸਿੰਘ ਮੱਟੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਇਹੋ ਜਿਹੇ ਉਪਰਾਲੇ ਜੋ ਕਰ ਰਹੇ ਨੇ। ਸਮੇਂ-ਸਮੇਂ ਤੇ ਅਸੀਂ ਉਹਨਾਂ ਦੀਆਂ ਹੋਰ ਵੀ ਗਤੀਵਿਧੀਆਂ ਦੇਖਦੇ ਹਾਂ। ਜੇਕਰ ਤੁਹਾਨੂੰ ਫੇਰ ਵੀ ਕਿਤੇ ਲੋੜ ਪੈਂਦੀ ਆ, ਤੁਸੀਂ ਉਹਨਾਂ ਨਾਲ, ਕਲੱਬ ਮੈਂਬਰਾਂ ਨਾਲ ਕੰਟੈਕਟ ਕਰ ਸਕਦੇ ਆ ਤੇ ਆਪਣੀ ਜੋ ਕਿ ਸੇਵਾ ਉਹਨਾਂ ਤੋਂ ਲੈ ਸਕਦੇ ਆ। ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਜੀ ਲਾਇਨਸ ਕਲੱਬ ਗ੍ਰੇਟਰ। ਮੈਂ ਇੱਕ ਇਸ ਕਲੱਬ ਬਾਰੇ ਮੈਂ ਸਪੈਸ਼ਲ ਤੌਰ ਤੇ ਦੱਸ ਦਿਆਂ, ਇਹ ਜ਼ਰੂਰੀ ਨਹੀਂ ਵੀ ਕੈਂਪ ਲਾਉਂਦੇ ਆ, ਕੈਂਪ ਤੇ ਹੀ ਇਲਾਜ ਹੁੰਦਾ। ਤੁਸੀਂ ਇਹਨਾਂ ਦੇ ਕੁਝ ਨੰਬਰ ਦਿੱਤੇ ਹੁੰਦੇ ਆ, ਨੰਬਰਾਂ ਤੇ ਤੁਸੀਂ ਕੰਟੈਕਟ ਕਰਕੇ ਜਦੋਂ ਕੈਂਪ ਨਹੀਂ ਵੀ ਲੱਗਾ ਤਾਂ ਵੀ ਇਹਨਾਂ ਨਾਲ ਕੰਟੈਕਟ ਕਰਕੇ ਜੇ ਆਪਰੇਸ਼ਨ ਕਰਾਉਣਾ, ਆਪਰੇਸ਼ਨ ਵੀ ਕਰਾ ਸਕਦੇ ਹੋ। ਜੇ ਕੋਈ ਆਪਣੀ ਐਨਕਾਂ ਦੀ ਜ਼ਰੂਰਤ ਹੈ, ਐਨਕਾਂ ਵੀ ਲੈ ਸਕਦੇ ਹੋ। ਇੱਕ ਦੋ ਨੰਬਰ ਜ਼ਰੂਰ ਮੈਂ ਤੁਹਾਡੇ ਤੱਕ ਪਹੁੰਚਾਉਣਾ ਚਾਹਾਂਗਾ। ਸਰ, ਨੰਬਰ ਕੁਛ ਆਪਣਾ ਇੱਕ ਦੇ ਦਿਓ।
ਹਾਂ, ਪਹਿਲਾ ਨੰਬਰ ਜਿਹੜਾ ਸਾਡੇ ਕੋਲ ਮੇਰਾ ਹੀ ਹੈ, 98146 60921, ਠੀਕ ਹੈ ਜੀ।
ਨਮਸਕਾਰ ਢੀਂਗੜਾ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਮੈਂ ਇਹ ਕਹਾਂਗਾ ਕਿ ਨਕੋਦਰ ਵਿੱਚ ਕਈ ਸਮਾਜ ਸੇਵੀ ਸੰਸਥਾਵਾਂ ਹਨ ਜਿਹੜੀਆਂ ਸਮਾਜ ਸੇਵਾ ਦਾ ਕੰਮ ਕਰਦੀਆਂ ਹਨ, ਪਰ ਜਿੰਨਾ ਤਾਈਂ ਪ੍ਰੈਸ ਮੀਡੀਆ ਉਹਨੂੰ ਕਵਰ ਨਹੀਂ ਕਰਦਾ ਤਾਂ ਸਮਾਜ ਸੇਵਾ ਕੋਈ ਮਾਇਨੇ ਨਹੀਂ ਰੱਖਦੀ। ਕਾਰਨ ਕੀ ਹੈ, ਤੁਸੀਂ ਉਹਨਾਂ ਨੂੰ ਕਵਰ ਕਰੋਗੇ, ਲੋਕਾਂ 'ਚ ਦੱਸੋਗੇ, ਲੋਕਾਂ ਨੂੰ ਜਾਗਰੂਕਤਾ ਮਿਲੇਗੀ। ਉਸੇ ਤਰੀਕੇ ਨਾਲ ਤੁਸੀਂ ਨਕੋਦਰ 'ਚ ਆ ਕੇ ਜਿਹਨੂੰ ਮਰਜ਼ੀ ਪੁੱਛ ਲਓ ਕਿ ਅੱਖਾਂ ਦੇ ਕੈਂਪ ਕੌਣ ਲਾਉਂਦੇ ਹਨ, ਤੇ ਇਹ ਕੋਈ ਲੁਕਿਆ ਹੋਇਆ ਗੱਲ ਨਹੀਂ ਕਿ ਲਾਇਨ ਕਲੱਬ ਨਕੋਦਰ ਗ੍ਰੇਟਰ ਦਾ ਹੀ ਨਾਮ ਨਿਕਲ ਕੇ ਸਾਹਮਣੇ ਆਏਗਾ। ਇਹ ਸਾਡਾ ਇਸ ਸਾਲ ਵਿੱਚ ਦੂਸਰਾ ਆਈ ਕੈਂਪ ਹੈ ਤੇ ਇੱਦਾਂ ਹੀ ਸਾਨੂੰ NRI ਭਰਾ ਵੀਰ ਸਾਨੂੰ ਸਹਿਯੋਗ ਕਰਦੇ ਰਹਿਣ ਤੇ ਅਸੀਂ ਇਸ ਕੰਮ ਨੂੰ ਬਹੁਤ ਤਾਂਹ ਤੱਕ, ਬੁਲੰਦੀਆਂ ਤੱਕ ਲੈ ਕੇ ਜਾਵਾਂਗੇ।
ਫੋਨ ਨੰਬਰ ਜ਼ਰੂਰ।
ਫੋਨ ਨੰਬਰ ਅਸੀਂ ਇਸੇ ਤਰ੍ਹਾਂ ਦੇਂਗੇ, ਮੰਨ ਲਓ ਇਸ ਕੈਂਪ ਦੇ ਵਿੱਚੋਂ ਕੋਈ ਰਹਿ ਵੀ ਜਾਵੇ, ਉਹ ਸਾਨੂੰ ਕੰਟੈਕਟ ਕਰੇ ਤੇ ਅਸੀਂ ਉਹਨੂੰ ਇੱਕ ਲੈਟਰ ਜਾਂ ਇੱਕ ਚਿੱਠੀ ਲਿਖ ਕੇ ਦਿਆਂਗੇ, ਉਹ ਉਸੇ ਹਸਪਤਾਲ 'ਚ ਜਾ ਕੇ ਆਪਰੇਸ਼ਨ ਕਰਾਵੇ, ਉਹਦਾ ਕੋਈ ਖਰਚਾ ਨਹੀਂ ਆਏਗਾ, ਉਹ ਸਭ ਖਰਚਾ ਅਸੀਂ ਦਿਆਂਗੇ। ਨੰਬਰ ਤੁਹਾਨੂੰ ਮੈਂ ਦੇ ਦਿੰਦਾ, ਮੇਰਾ ਆਪਣਾ ਨੰਬਰ ਹੈ 98142 35180। ਸਾਡੇ ਇਸ ਪ੍ਰੋਜੈਕਟ ਲਾਈਨ ਕੈਂਪ ਦੇ ਪ੍ਰੋਜੈਕਟ ਚੇਅਰਮੈਨ ਹਨ ਲਾਇਨ ਰੋਬਿਲ ਗੁਪਤਾ, ਉਹਨਾਂ ਦਾ ਨੰਬਰ ਹੈ ਜੀ 98723 00624।
ਮੇਰਾ ਨੰਬਰ ਤਾਂ ਤੁਹਾਡੇ ਤੇ ਚੱਲਦਾ ਰਹਿੰਦਾ ਜੀ।
ਜੀ।
9878500500।
ਜੀ।
ਸਾਡੇ ਸੈਕਟਰੀ ਸਾਹਿਬ ਦਾ ਨੰਬਰ ਹੈ ਜੀ।
ਹਾਂਜੀ, ਹਾਂਜੀ।
ਸੌਖਾ ਕੰਮ ਆ, 9878500500।
ਸਾਡੇ ਸੈਕਟਰੀ ਸਾਹਿਬ ਦਾ ਨੰਬਰ ਹੈ ਜੀ 98159 10764। ਤੁਸੀਂ ਇਹਨਾਂ ਨੰਬਰਾਂ ਤੇ ਕੰਟੈਕਟ ਕਰਕੇ ਜਦੋਂ ਮਰਜ਼ੀ ਆਪਣੀ ਸੇਵਾਵਾਂ ਲੈ ਸਕਦੇ ਹੋ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਪਿੰਡ ਲਿੱਤਰਾਂ ਤੋਂ ਦਿਖਾ ਰਹੇ ਹਾਂ ਏਕਤਾ ਲਹਿਰ ਤੇ। ਪਿੰਡ ਲਿੱਤਰਾਂ, ਜਿੱਥੇ ਲਾਇਨਜ ਕਲੱਬ ਨਕੋਦਰ ਗ੍ਰੇਟਰ ਵੱਲੋਂ ਅੱਖਾਂ ਦਾ ਕੈਂਪ ਲਗਾਇਆ ਗਿਆ ਵਾ। ਇੱਥੇ ਐਨਕਾਂ ਫ੍ਰੀ ਦਿੱਤੀਆਂ ਗਈਆਂ ਵਾ, ਆਪਰੇਸ਼ਨ ਫ੍ਰੀ ਕੀਤੇ ਜਾਣਗੇ। ਪ੍ਰਗਟ ਸਿੰਘ ਜੀ ਇੱਥੇ NRI ਮੇਰੇ ਵੀਰ ਨੇ, ਜਿਨ੍ਹਾਂ ਨੇ ਬਹੁਤ ਸਹਿਯੋਗ ਇੱਥੇ ਦਿੱਤਾ ਤੇ ਉਮੀਦ ਕਰਦੇ ਹਾਂ ਕਿ ਹੋਰ ਵੀ ਜਿਹੜੇ NRI ਆ, ਉਹ ਵੀ ਇੱਥੇ ਬਹੁਤ ਸਹਿਯੋਗ ਕਰਨਗੇ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, ਏਕਤਾ ਲਹਿਰ ਨਿਊਜ਼, ਨਕੋਦਰ।